ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਰੋਡੇ ਦੇ ਵਿੱਚ, ਤੇ ਰੋਡੇ ਪਿੰਡ ਦੇ ਵਿੱਚ ਸੰਤਾਂ ਦੇ ਕੋਠਿਆਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਸੁਖਮੰਦਰ ਬਾਈ ਦੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਜਿੰਦਾ ਵਪਾਰ ਲੈਣ ਦੇ ਵਿੱਚ ਵੱਡਾ ਨਾਮ ਆ ਮਿੱਤਰੋ। ਚੰਗੇ ਜਾਨਵਰ ਲਿਆਉਣ ਦੇ ਵਿੱਚ, ਚੰਗੀਆਂ ਮਈਆਂ ਦਿਖਾਉਣ ਦੇ ਵਿੱਚ, ਤੋਕੜਾ ਗੱਬਣਾ ਤਾਜ਼ੀਆਂ ਵੱਡੀਆਂ ਮਈਆਂ ਲਿਆਉਣ ਦੇ ਵਿੱਚ ਵੱਡਾ ਨਾਮ ਆ। ਲਗਾਤਾਰ ਕਈ ਮੇਲਿਆਂ ਦੇ ਉੱਤੇ ਚੈਂਪੀਅਨ ਮੱਝਾਂ ਲਿਜਾ ਕੇ ਬਾਜੀ ਮਾਰਨ ਵਾਲਾ ਇਨਸਾਨ ਬਾਈ ਸੁਖਮੰਦਰ ਰੋਡੇ ਦੇ ਕੋਲੇ ਆਪਾਂ ਆਏ ਹੋਏ ਆ। ਅੱਜ ਗੱਲਬਾਤ ਕਰਦੇ ਆ ਬਾਈ ਦੇ ਨਾਲ, ਸਾਰੀ ਡਿਟੇਲ ਜਾਣਾਂਗੇ ਕੱਲੇ ਕੱਲੇ ਜਾਨਵਰ ਬਾਰੇ, ਕੱਲੇ ਕੱਲੇ ਜਾਨਵਰ ਦੀ ਜਾਣਕਾਰੀ ਲਵਾਂਗੇ। ਆਓ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ ਹੈ, ਵਧੀਆ ਜੀ, ਜਮਾਂ ਠੀਕ ਆ, ਓਕੇ।
ਸਿਹਤਾਂ, ਘਰ ਪਰਿਵਾਰ ਬਾਈ ਠੀਕ ਆ ਬਾਈ? ਅੱਜ ਫਿਰ ਮੁੜਕਾ ਆਇਆ ਪਿਆ ਪੱਗ ਬੰਨ੍ਹਦੇ ਨੂੰ ਲੱਗਦਾ ਹਨਾ।
ਹਾਂ, ਗਰਮੀ ਹੈ ਹੀ ਬਹੁਤ ਜ਼ਿਆਦਾ।
ਹੂੰ ਤੇ ਸੁਖਮੰਦਰ ਬਾਈ, ਅੱਜ ਕਿੰਨੇ ਜਾਨਵਰ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਰੱਖਾਂਗੇ?
ਪੰਜ ਆਈ ਛੇ।
ਛੇ, ਠੀਕ ਆ। ਅੱਛਾ, ਤੂੰ ਗਾਂ ਲਿਆਉਂਦਾ ਨਹੀਂ ਹੁੰਦਾ ਸੀ, ਫਿਰ ਗਾਂ ਹੁਣ ਆਉਣ ਲੱਗ ਪਈ?
ਪਹਿਲੀ ਗੱਲ ਤਾਂ ਇਹ ਆਈ ਸਕੀਰੀ ਚੋਂ ਹੈ।
ਠੀਕ ਆ ਜੀ,
ਨਹੀਂ, ਆਪਾਂ ਗਾਂ ਬਹੁਤ ਜ਼ਿਆਦਾ ਘੱਟ ਲੈਂਦੇ, ਹੋ ਸਕਦਾ ਤੂੰ ਗਾਂ ਵੀ ਘੱਟ ਹੀ ਲਈਏ, ਹਨਾ, ਕਿਉਂਕਿ ਇਹਨੇ ਪਹਿਲੇ ਸੂਏ ਦੁੱਧ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਇਸ ਨੇ।
ਠੀਕ ਆ ਬਾਈ, ਠੀਕ ਆ ਜੀ। ਇਹ ਵੈੜ ਨੇ, ਠੀਕ ਆ,
ਅੱਠਾਂ ਦਿਨਾਂ ਦੀ ਸੂਈ ਹੈ, ਅੱਜ ਅੱਠਵਾਂ ਦਿਨ ਹੋਇਆ, ਅੱਜ ਵੀਹ ਤੋਂ ਇੱਕੀ ਕਿਲੋ ਦੁੱਧ ਜਿਹੜਾ ਮਰਜ਼ੀ ਝੋਲੇ ਦੇ ਥੱਲੇ ਹਾਜ਼ਰ ਆ ਜੀ, ਹਾਜ਼ਰ।
ਠੀਕ ਆ ਜੀ, ਠੀਕ ਆ। ਕੰਡੇ ਵਾਲਾ ਹਾਜ਼ਰ ਆ ਹੈ, ਬੱਚਾ ਮਗਰ ਕੇ ਵੱਛੀ ਆ ਗਈ ਜੀ?
ਮਗਰ ਵੱਛੀ ਜੈਕ ਹੈ ਕੋਈ।
ਜੈਕ ਦੀ ਆ, ਠੀਕ ਆ ਜੀ।
ਹਾਂ, ਆਵੇ ਆਵੇ ਬੈਠੀ ਮੂਹਰਲੇ ਪਾਸੇ, ਇੱਧਰ ਉਰਲੇ ਬੈਠੀ ਹੈ ਮੂਹਰਲੇ ਪਾਸੇ।
ਕਿੱਥੇ ਇਹਦਾ ਬੱਚਾ ਕਿੱਥੇ ਆ ਜੀ? ਠੀਕ ਆ ਬਾਈ, ਇਹਦੀ ਵੱਛੀ ਵੀ ਵਿਖਾ ਦੇ ਪੁੱਤ। ਲੈ ਆਹ ਵੇਖ ਲਓ ਬਾਈ ਇਹਦੀ ਵੱਛੀ, ਠੀਕ ਆ ਬਾਈ। ਅੱਛਾ ਬਾਈ, ਰੇਟ ਇਹਦਾ ਕੀ ਰਹੂਗਾ ਗਾਂ ਦਾ?
ਰੇਟ ਫੋਨ ਤੇ ਆਈ ਸਭ ਦੇ,
ਓਕੇ ਜੀ, ਠੀਕ ਆ ਜੀ,
ਰੇਟ ਜਾਇਜ਼।
ਠੀਕ ਆ ਬਾਈ। ਅੱਛਾ, ਇਹ ਤਾਂ ਹੋ ਗਈ ਇੱਕ ਨੰਬਰ ਤੇ ਹਨਾ, ਤੇ ਦੋ ਨੰਬਰ ਤੇ ਮੈਂ ਆ ਜਿਹੜੀ ਸੁਖਮੰਦਰ ਬਾਈ।
ਇਹਦੀ ਮਾੜੀ ਜੀ ਸਾਈਡ ਹੈ, ਦੁੱਧ ਬਰਾਬਰ ਹੈ,
ਠੀਕ ਆ ਜੀ। ਚਵਾਈ ਕਿਵੇਂ ਆ ਜੀ?
ਚੁਆਈ ਇੱਕ ਨੰਬਰ ਹੈ, ਦੁੱਧ ਦਸ ਕਿਲੋ, ਮਗਰ ਕੱਟਾ ਜੀ।
ਠੀਕ ਆ। ਬੱਚਾ ਮਗਰ ਜੀ? ਠੀਕ ਆ। ਨੀਲੀ ਰਾਵੀ ਦੀ ਮੈਂ ਤਾਂ ਨੀਲੀ ਦਾ ਹੀ ਕੱਟਾ ਹਨਾ ਜੀ।
ਹਾਂਜੀ ਹਾਂਜੀ।
ਸੂਆ ਬਾਈ ਕਿੰਨਵਾਂ ਸੂਈ ਆ ਇਹ?
ਸੂਆ ਤੀਜਾ ਕੋ,
ਕਿ ਅੱਛਾ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਦਸ ਦਿਨ ਹੋ ਗਏ ਹੋਣਗੇ।
ਠੀਕ ਆ ਬਾਈ, ਇਹਦਾ ਰੇਟ ਕੀ ਰਹੂਗਾ ਬਾਈ?
ਫੋਨ ਤੇ ਹੀ ਹੈ ਸਭ ਦੇ।
ਓਕੇ ਜੀ, ਠੀਕ ਆ ਬਾਈ। ਤੋਰਨੀ ਤਾਂ ਹੈ ਨਹੀਂ ਹਨਾ?
ਇਹ ਤਾਂ ਤੋਰਨ ਦੀ ਲੋੜ ਨਹੀਂ, ਆਹ ਤੋਰ ਦਿੰਨੇ ਇੱਕ ਇੱਕ ਉਹ ਤੋਰ।
ਠੀਕ ਆ ਜੀ। ਇਹਦਾ ਬਾਰੇ ਦੱਸਿਓ ਬਾਈ ਕੀ ਡਿਟੇਲ ਆ ਇਹਦੀ, ਕੀ ਡਿਟੇਲ ਆ ਤਿੰਨ ਨੰਬਰ ਵਾਲੀ ਦੀ?
ਹਾਂਜੀ, ਇਹਦੀ ਦੂਜਾ ਸੂਆ, ਤੀਜਾ ਦਿਨ ਸੂਈ ਨੂੰ, ਉਹ ਬੱਚਾ ਬੈਠਾ ਕੱਟੀ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਨੇੜ ਦਾ ਬੰਦਾ ਲੈ ਜੇ, ਪੰਦਰਾਂ ਕਿਲੋ ਤੋਂ ਦੁੱਧ ਘੱਟ ਦੇਵੇ ਮੇਰੀ ਮੈਂ, ਪਰ ਮੈਂ ਮੈਂ ਚ ਮੈਂ ਦੇਊਂਗਾ।
ਠੀਕ ਹੈ ਜੀ। ਹਾਂ ਹਾਂ
ਪੰਦਰਾਂ ਦਿਨ ਦੁੱਧ ਚੋ ਕੇ ਨਹੀਂ ਹੋਊਗਾ ਵੀ ਬਾਈ ਤੂੰ ਮੈਂ ਲੈ ਜੀ, ਅਗਲੇ ਦੀ ਘਰੇ ਮੈਂ ਸੂਪੇ ਤੇ ਮੁੜ ਕੇ ਅਗਲਾ ਕਹਦੇ ਬਾਈ ਉਹ ਤਾਂ ਆਏ ਆ।
ਹਾਂ ਹਾਂ।
ਮੈਂ ਚ ਮੈਂ ਦੇਊਂਗਾ,
ਕਿਵੇਂ ਮੈਂ ਤੇ ਮੈਂ ਜੀ?
ਮੱਝ ਦੇ ਦੂੰ ਮੈਂ ਆਹ, ਠੀਕ ਹੈ, ਜੇ ਪੰਦਰਾਂ ਕਿਲੋ ਕਿਹਾ ਘੱਟ ਦੇ ਜੇ, ਮੈਂ ਬਦਲ ਕੇ ਮੈਂ ਦੇ ਦੂੰਗਾ, ਤੇ ਜੇ ਅਗਲਾ ਕਹੇ ਮੈਂ ਆਉਂਦੀ ਹੈ ਤੇ ਪੈਸੇ ਉਹ ਬਿਲਕੁਲ ਨਹੀਂ ਹੋਣਾ।
ਹਾਂਜੀ ਜੀ, ਹਾਂ ਠੀਕ ਹੈ ਜੀ। ਮਤਲਬ ਫਿਰ ਮਤਲਬ ਗਰੰਟੀ ਵਾਲੇ ਜੀ।
ਮੈਂ ਮੈਂ ਨਾ ਵੀ ਮੈਂ ਕਿਵੇਂ ਆਜੂ, ਜਿਹੜੀ ਮੇਰੀ ਪੰਦਰਾਂ ਕਿਲੋ ਕਹਿ ਕੇ ਦਿੱਤੀ ਹੋਈ ਕਿਵੇਂ ਚੌਦਾਂ ਕਿਲੋ ਦੇਊਗੀ?
ਹੂੰ
ਆ ਮੈਂ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਨਾ ਦੇਵੇ, ਇੱਥੋਂ ਨੇੜ ਤੇੜ ਦਾ ਲੈ ਕੇ ਬਾਅਦ 'ਚ ਵੀ ਮੈਨੂੰ ਕਹਦੇ ਵੀ ਉਹ ਨਹੀਂ ਦੇ ਰਹੀ।
ਠੀਕ ਹੈ ਜੀ, ਠੀਕ ਹੈ ਜੀ,
ਇਹਦੀ ਗਿਆਰਾਂ ਦਸ ਗਿਆਰਾਂ ਕਿਲੋ ਤੋਂ ਸਟਾਰਟ ਆ, ਭਲਾ ਕੋਈ ਹੁਣ ਚੋਲੇ।
ਠੀਕ ਹੈ ਬਾਈ। ਸੂਆ ਇਹ ਕਿੰਨਵਾਂ ਬਾਈ? ਇਹ ਛਿੱਗੀ ਆ।
ਦੂਜਾ ਜੀ ਛਿੱਗੀ ਹੈ,
ਅੱਛਾ, ਹੁਣ ਇਸ ਟਾਈਮ ਕਿੰਨਾ ਦੁੱਧ ਤਿਆਰ ਆ ਇਹਦੇ ਥੱਲੇ?
ਇਹ ਪਰਸੋਂ ਸੂਈ ਹੈ, ਦਸ ਕਿਲੋ ਤੋਂ ਬਾਹਰ ਹੈ।
ਠੀਕ ਆ ਬਾਈ।
ਹਾਂ, ਅੰਤ ਹੀ ਕੋਈ ਨਹੀਂ।
ਚਵਾਈ ਕਿਵੇਂ ਆ ਜੀ? ਸਤਿ ਸ਼੍ਰੀ ਅਕਾਲ। ਇਹਦਾ ਰੇਟ ਬਾਈ ਦੱਸ ਦਈਏ ਤਾਂ
ਇਹਦਾ ਰੇਟ ਇੱਕ ਦਸ ਹੈ ਜੀ।
ਇੱਕ ਦਸ ਮਾਨਤਾਨ ਹੋ ਜੂ ਇਹਦੇ ਵਿੱਚ ਥੋੜਾ।
ਮਾਨਤਾਨ ਤਾਂ ਖੁੱਲਾ ਹੋ।
ਠੀਕ ਆ ਬਾਈ, ਤੋਰੀ ਮਾੜੇ ਕੱਢੀ ਬਾਹਰ ਨੂੰ ਇਹਨੂੰ। ਲੈ ਵੀ ਮਿੱਤਰੋ, ਇਹ ਜਿਹੜੀ ਕਰਮਾਂ ਵਾਲੀ ਤਾਜੀ ਸੂਈ ਸਵਾਈ ਆ, ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਵਾ। ਦਸ ਕਿਲੋ ਦੁੱਧ ਇਹਦੇ ਥੱਲੇ ਤਿੰਨਾਂ ਦਿਨਾਂ ਦੀ, ਅੱਜ ਤੀਜਾ ਦਿਨ ਸੂਈ ਨੂੰ ਆ ਤੇ ਦਸ ਕਿਲੋ ਦੁੱਧ ਐਨ ਹਾਜ਼ਰ ਨਾਜ਼ਰ ਕੰਡੇ ਵਾਲਾ ਤਿਆਰ ਆ ਜਾਵਾਂ ਮਿੱਤਰੋ, ਦੇਖ ਸਕਦੇ ਆ ਤੁਸੀਂ।
ਕੱਟੀ ਖਾ ਲਓ, ਆ ਫੜ,
ਬਹੁਤ ਚੰਗਾ ਲੇਵੇ ਲੂਵੇ ਦੀ ਕੁਆਲਿਟੀ ਝੋਟੀ ਦੇ ਵਿੱਚ ਪੂਰੀ ਚੰਗੀ ਆ ਯਾਰ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਮਿੱਤਰੋ।
ਉਹ ਨਾੜੂਗਾ।
ਜਦੋਂ ਤੁਸੀਂ ਕੋਈ ਵੀ ਭਰਾ ਇਹਨੂੰ ਵੇਖੂਗਾ ਆ ਕੇ, ਸਮਝੂਗਾ, ਪਰਖੂਗਾ, ਝੋਟੀ ਆਪ ਵੀ ਗਵਾਹੀ ਭਰੂਗੀ ਦੁੱਧ ਦੇਣ ਵਾਲੀ ਆ। ਤੇ ਬਾਕੀ ਚੰਗੀ ਆ ਸਾਰੀ ਜਿੰਨੀ ਹੈਗੀ ਆ ਮਿੱਤਰੋ। ਔਰ ਕੱਟਾ ਆ ਗਿਆ ਮਗਰ ਕੇ ਕੱਟੀ ਜੀ?
ਕੱਟੀ ਆਈ ਇਹਦੇ ਮਗਰ,
ਕੱਟੀ, ਠੀਕ ਆ। ਤੇ ਬਾਈ ਜਿਹੜੀ ਨਾਲ ਦੀ ਮੈਂ ਆ?
ਨਾਲ ਦੀ ਮੈਂ ਵੀ ਪਰਸੋਂ ਹੀ ਸੂਈ ਹੈ,
ਠੀਕ ਆ ਜੀ,
ਇਹ ਤੀਜੇ ਸੂਏ ਸੂਈ ਹੈ।
ਠੀਕ ਆ ਜੀ,
ਇਹਦਾ ਪੰਦਰਾਂ ਕਿਲੋ ਦੁੱਧ, ਇਹ ਆਪਣੀ ਰਿਸ਼ਤੇਦਾਰੀ ਚੋਂ ਆਈ ਹੈ।
ਠੀਕ ਆ ਬਾਈ।
ਹਾਂ, ਇਹ ਵੀ ਰਿਸ਼ਤੇਦਾਰੀ ਚੋਂ ਆਈ, ਉਹ ਗਾਂ ਵੀ ਉੱਥੋਂ ਆਈ ਆ।
ਇਹ ਕਿਹੜੇ ਇਲਾ?
ਇਹ ਰਾਜਸਥਾਨ ਵਾਲੀ ਨਹੀਂ ਗੀ, ਆਹ ਹੈ ਆਹ ਹੈ ਰਾਜਸਥਾਨ ਵਾਲੀ, ਆਹ ਨਹੀਂ ਗੀ।
ਠੀਕ ਆ ਜੀ, ਇਹ ਇੱਧਰ ਦੀ ਹੋਈ ਆ। ਠੀਕ ਆ ਬਾਈ। ਅੱਛਾ ਬਾਈ, ਇਹ ਸੂਆ ਕਿੰਨਵਾਂ ਸੂਈ ਆ ਮੈਂ?
ਆਹ ਤੀਜਾ ਸੂਆ ਸੂਈ ਹੈ,
ਅੱਜ ਕਿੰਨਾ ਦੁੱਧ ਤਿਆਰ ਆ ਇਹਦੇ ਥੱਲੇ?
ਅੱਜ ਗਿਆਰਾਂ ਕਿਲੋ ਦੇ ਆਸੇ-ਪਾਸੇ ਹੈ, ਤੀਜਾ ਹੀ ਕੀ ਦਿਨ ਇਹਨੂੰ ਹੈ
ਠੀਕ ਹੈ, ਇਹ ਪੀਕ ਲੈਵਲ ਦਾ ਦੁੱਧ ਕਿੰਨਾ ਦੇ ਦਿੰਦੀ ਆ?
ਪੰਦਰਾਂ ਕਿਲੋ।
ਠੀਕ ਹੈ, ਇਹਦਾ ਰੇਟ ਬਾਈ?
ਇਹਦਾ ਵੀ ਇੱਕ ਦਸ ਹੀ ਹੈ ਜੀ।
ਠੀਕ ਹੈ, ਕੱਢਿਓ ਬਾਹਰੋਂ, ਤੋਰ ਦੋਗੇ ਮਾੜੀ ਜੀ ਕਿ ਰਹਿਣ ਦਈਏ?
ਤੋਰ ਦਨੇ
ਤੋਰ ਦੇ ਮਾੜੇ। ਲੈ ਵੀ ਮਿੱਤਰੋ, ਇੱਕ ਦਸ ਇਹਦੀ ਡਿਮਾਂਡ ਆ ਕਰਮਾਂ ਵਾਲੀ ਦੀ।
ਕੱਕ ਤੋਰ ਸੁੱਤ ਹੱਪ
ਸੂਈ ਸਵਾਈ ਆ, ਤੀਜਾ ਦਿਨ ਸੂਈ ਨੂੰ, ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆਇਣ ਕੰਡੇ ਵਾਲਾ ਜਮਾ।
ਆ ਫੜ,
ਪਲੀ ਪੁਲੀ ਬਹੁਤ ਆ, ਨਿੱਗਰ ਬਹੁਤ ਆ, ਮੈਂ ਕੱਦ ਵਾਲੀ ਵੱਡੀ ਬਾਡੀ ਵਾਲੀ ਮੈਂ ਆ, ਦੇਖ ਸਕਦੇ ਆ ਮਿੱਤਰੋ ਤੁਸੀਂ।
ਮੈਂ ਲੈ ਕੇ ਉੱਥੋਂ ਦੀ ਮੋੜ ਦੇ, ਹੌਲੀ ਹੌਲੀ ਤੁਰਿਆ ਕਰੋ, ਹੌਲੀ।
ਪਲੀ ਪੁਲੀ ਬਹੁਤ ਆ ਹਨਾ ਬਾਈ ਸੁਖਮੰਦਰ?
ਹਾਂਜੀ ਹਾਂ, ਮੈਂ ਤਾਂ ਦੁੱਧ ਇਹਦੂ ਵੱਧ ਦੇਊਗੀ, ਮੈਂ ਬਹੁਤ ਚੰਗੀ ਆ, ਮਾਂ ਬੜੀ ਚੰਗੀ ਸੀ ਇਹਦੀ।
ਪਲੀ ਬਹੁਤ ਆ ਮੈਂ। ਹੂੰ
ਪੰਦਰਾਂ ਕਿਲੋ ਦੁੱਧ ਚਵਾ ਕੇ ਏਡੀ ਭਾਰੀ ਮੈਂ ਕਿਹੜਾ ਕਿਹੜਾ ਬੰਦਾ ਯਾਰ ਇਸ ਭਾਅ ਚ ਦਿੰਦਾ।
ਹੂੰ, ਬਹੁਤ ਡਬਲ ਮੈਂ। ਹਾਂ, ਨਹੀਂ ਦਿੰਦਾ ਬਈ ਸੇਲ ਨਹੀਂ ਸੀ।
ਹਾਂ
ਅੱਛਾ ਬਾਈ, ਇਹ ਤਾਂ ਹੋ ਗਈ ਆਪਣੀ ਪੰਜਵੇਂ ਨੰਬਰ ਤੇ ਸੀ ਮੈਂ, ਹਨਾ ਕਿ ਚੌਥੇ ਤੇ?
ਹਾਂਜੀ,
ਚੌਥੇ ਤੇ ਪੰਜ ਨੰਬਰ ਤੇ ਮੈਂ ਜਿਹੜੀ ਲਾਸਟ ਬਾਈ, ਇਹਦੀ ਕੀ ਡਿਟੇਲ ਆ ਬਾਈ
ਇਸ ਮੱਝ ਨੇ ਦੁੱਧ ਦਿੱਤਾ ਚੌਦਾਂ ਕਿਲੋ।
ਇਹਨੇ?
ਇਹ ਨਾ ਕਹੀ ਜਾਵੇ ਵੀ ਹਰ ਇੱਕ ਦਾ ਤੇਰਾਂ ਤੇ ਚੌਦਾਂ ਕਿਲੋ ਹੀ ਹੈ।
ਹਾਂਜੀ,
ਜੇ ਕੋਈ ਦਸ ਦਿਨ ਦਾ ਸਬਰ ਕਰੇ ਤਾਂ ਭਲਾ ਲਾਈਵ ਚੁਆਈ ਕਰਾ ਲੇ ਇਹਨਾਂ ਦੀ।
ਠੀਕ ਆ ਬਾਈ ਜੀ,
ਆਪਾਂ ਜਿਹੜੀ ਗੱਲ ਕਹਿੰਦੇ ਆ, ਜੋ ਕਹਿੰਦੇ ਆ, ਉਹੀ ਹੁੰਦਾ ਹੈ।
ਠੀਕ ਆ ਬਾਈ ਜੀ,
ਆਹ ਪੰਦਰਾਂ ਕਿਲੋ ਦੀ ਗਾਰੰਟੀ ਦੇਊਂਗਾ ਇਹਨੂੰ, ਨੇੜੇ ਤੇੜੇ ਦਾ ਲੈ ਜੇ।
ਠੀਕ ਆ, ਠੀਕ ਆ,
ਢਾਈ ਮਹੀਨੇ ਸੂਣ ਚ ਰਹਿ ਗਏ, ਥਣ ਚੈੱਕ ਕਰਕੇ ਉਹਨੇ ਲੈ ਜਾਣੀ ਹੈ।
ਠੀਕ ਆ ਜੀ,
ਢਾਈ ਮਹੀਨੇ ਤੋਂ ਵੱਧ ਲੈ ਜੇ ਤਾਂ ਮੈਨੂੰ ਫੋਨ ਲਾ ਦੇਵੇ।
ਠੀਕ ਆ ਬਾਈ ਜੀ। ਤੇ ਬਾਈ ਦੁੱਧੋਂ ਡਰਾਈ ਆ ਹੁਣ ਇਹ?
ਬਸ ਹੋਈ ਜਾਂਦੀ ਹੈ ਜੀ, ਅਜੇ ਹੋਈ ਨਹੀਂ।
ਠੀਕ ਆ, ਥਣ ਪਾਸ ਕਰਾਉਂਦੀ ਆ।
ਥਣ ਪਾਸ ਕਰਾਉਂਦੀ ਹੈ, ਜਾਨੀ ਇਹ ਪੰਜ ਕਿਲੋ ਦੁੱਧ ਸੀ ਜਦੋਂ ਦਾ ਡਰਾਈ ਕਰਨ ਲੱਗੇ ਇਹਨੂੰ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਜੀ?
ਇਹ ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ ਬਾਈ ਜੀ। ਲੈ ਵੀ ਮਿੱਤਰੋ, ਇਹਨੂੰ ਤਾਂ ਤੋਰਨ ਦੀ ਲੋੜ ਹੀ ਨਹੀਂ ਹਨਾ ਜੀ। ਇਹ ਝੋਟੀ ਚੰਗੀ ਆ, ਸਿੰਗ ਸੁੰਗ ਗੋਲ ਆ, ਬਾਡੀ ਬਣਤਰ। ਬਾਈ ਇਹੀ ਜਾਨਵਰ ਸੀ ਬਾਈ ਅੱਜ?
ਹਾਂ, ਇੱਕ ਉਹ ਮੱਝ ਅੰਦਰ ਉਹ ਟੈਗੀ ਹੈ, ਵਧੀਆ, ਤੇਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਆ ਜੇ, ਛੱਡ ਕੇ ਬੱਚਾ ਚੋਲੇ।
ਕਿਹੜੀ ਜੀ? ਠੀਕ ਆ, ਠੀਕ ਆ ਜੀ, ਠੀਕ ਆ ਜੀ। ਤੇ ਕਿੰਨੇ ਦੀ ਦੇ ਦਿਆਂਗੇ ਉਹ?
ਉਹ ਉਹੀ ਇੱਕ ਪੰਦਰਾਂ
ਇੱਕ ਪੰਦਰਾਂ। ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਸੀਗੇ ਬਾਈ ਦੇ ਜਾਨਵਰ।
ਆ।
ਜਿਹੜੀਆਂ ਬਾਈ ਵੀਹ ਵੀਹ ਕਿਲੋ ਵਾਲੀਆਂ ਮਈਆਂ ਆਉਣੀਆਂ ਸੀ,
ਉਹ ਕੱਲ ਜਿਹੜੀਆਂ ਗਈਆਂ ਖਡੂਰ ਸਾਹਿਬ, ਹਾਂਜੀ, ਆ ਆ ਗਏ।
ਅੱਛਾ ਉਧਰ ਚਲੀਆਂ ਗਈਆਂ ਜੀ, ਲੈ ਗਏ ਆ ਕੇ।
ਵੈਸੇ ਆਉਂਦੇ ਨਹੀਂ ਸੀ, ਸੱਦ ਲਏ ਮੈਂ।
ਠੀਕ ਆ ਜੀ, ਠੀਕ ਆ,
ਹਾਂ, ਪਰ ਚੋ ਕੇ ਤਾਂ ਨਹੀਂ ਲਗਾਏ, ਖੈਰ ਐਵੇਂ ਕਹਿ ਦਈਏ। ਪਰ ਉਹਨਾਂ ਦੇ ਅੱਗੇ ਆਪਣੀਆਂ ਹੀ ਮੱਝਾਂ ਗਈਆਂ ਵੀਹ ਵੀਹ ਕਿਲੋ ਆ।
ਠੀਕ ਆ ਜੀ, ਠੀਕ ਆ, ਠੀਕ ਆ ਜੀ,
ਸਾਡੇ ਸਰਪੰਚ ਦੇ ਘਰੇ ਅੱਜ ਤੇਈ ਕਿਲੋ ਦੁੱਧ ਦੇ ਰਹੀ, ਜਿਹੜੀ ਆਪਾਂ ਕਹਿ ਕੇ ਦਿੱਤੀ ਸੀ।
ਠੀਕ ਆ ਜੀ,
ਸਾਡੇ ਪਿੰਡ ਦਾ ਹੀ ਹੈ ਭੁੱਟੋ ਸਰਪੰਚ, ਜਦੋਂ ਮਰਜ਼ੀ ਫੋਨ ਲਾ ਲਿਓ ਬੰਦੇ ਨੂੰ।
ਠੀਕ ਆ ਬਾਈ, ਠੀਕ ਆ ਜੀ,
ਆਪਾਂ ਜਿਹੜੀ ਗੱਲ ਕਹਿੰਦੇ ਆ ਉਹੀ ਹੁੰਦੀ ਹੈ।
ਠੀਕ ਆ ਜੀ, ਠੀਕ ਆ ਬਾਈ।
ਆ ਆ ਤੋਰੀ ਗਾਂ ਨੂੰ ਕਾਕੇ ਤੋਰ ਕੇ ਵਿਖਾ ਦਗੇ, ਫੇਰ ਮੈਨੂੰ ਕਹਿਣਗੇ ਤੋਰੀ ਨਹੀਂ।
ਸਿੰਘ ਹੀ ਸਿੰਘ ਆ ਇਕੱਲੇ ਹਨਾ।
ਹਾਂ, ਜਮਾਂ ਹੀ ਨਹੀਂ ਕੋਸਾਂ ਦੀ ਬਾਈ।
ਹੂੰ, ਮੋੜ ਦੇ। ਦੁੱਧ ਇੱਕੀ ਕਿਲੋ ਚੋ ਸਕਦਾ ਕੋਈ ਵੀ ਬਾਈ?
ਵੀਹ ਵੀਹ ਕਿਲੋ ਹੁਣ ਚੋਲੇ, ਤੇ ਜੇ ਮਾੜਾ ਠੰਡ ਜੀ ਹੋ ਗਈ ਫਿਰ ਪੱਚੀ ਕਿਲੋ ਚਵਾ ਕੇ ਦੇ ਦੂ।
ਹਾਂਜੀ, ਠੀਕ ਆ ਬਾਈ ਜੀ, ਵੀਹ ਕਿਲੋ ਤਿਆਰ ਆ ਹੈ।
ਵੀਹ ਕਿਲੋ ਦਾ ਜਮਾਂ ਕੰਡੇ ਤੇ ਆਈ।
ਠੀਕ ਆ ਬਾਈ, ਠੀਕ ਆ ਜੀ। ਅੱਛਾ ਬਾਈ, ਰੇਟ ਜੇ ਦੱਸ ਦਈਏ ਤਾਂ ਇਹਦਾ ਦੇਣ ਲੈਣ ਜਿਹੜਾ ਟਿਕਾਣੇ ਲਾ ਦਈਏ ਤੀਰ।
ਇਹ ਆਪਾਂ ਛਿਹੱਤਰ ਹਜ਼ਾਰ ਦੀ ਦੇ,
ਠੀਕ ਆ, ਛਿਹੱਤਰ ਹਜ਼ਾਰ ਦੀ। ਠੀਕ ਆ ਬਾਈ,
ਛਿਹੱਤਰ ਹਜ਼ਾਰ ਦੀ, ਵੀਹ ਕਿਲੋ ਦੁੱਧ ਕੰਡਾ ਲਵਾ ਕੇ।
ਠੀਕ ਆ ਜੀ।
ਇਹਦੇ ਮਗਰ ਵੱਛੀ ਬਹੁਤ ਚੰਗੀ ਹੈ।
ਹਾਂ, ਸੈਕ ਦੀ ਹੈ ਨਾ ਜੀ,
ਹਾਂ, ਨਿਆਣਾ ਪਾਲੇ ਤਾਂ, ਨਾ ਪਾਲੇ ਤਾਂ ਲੱਤ ਨਹੀਂ ਹਿਲਾਉਂਦੀ।
ਜੈਕ ਦੀ। ਠੀਕ ਆ, ਸੀਲ ਆ। ਠੀਕ ਆ ਬਾਈ ਜੀ, ਠੀਕ ਆ। ਲੈ ਮੇਰੇ ਤੋਂ।
ਆ ਇਹ ਨਹੀਂ ਵੀ ਕਿਸੇ ਦੇ ਸਿੰਗਾਂ ਦਾ ਇਹ ਮਾਰੂਗੀ ਜਾਂ ਇਹ ਕਰੂਗੀ, ਜਾਂ ਕੋਈ ਮਤਲਬ ਨਹੀਂ ਇਹਦਾ ਭੋਰਾ ਵੀ।
ਹਾਂਜੀ, ਠੀਕ ਆ ਬਾਈ, ਓਕੇ ਜੀ।
ਆਪਣੀ ਕਿਹੜਾ ਘਰ ਦੀ ਹੈ, ਹਨਾ।
ਹਾਂ, ਠੀਕ ਹੈ ਬਾਈ, ਓਕੇ, ਠੀਕ ਹੈ।
ਆ ਬੈਠੀ ਲੈ। ਹਾਂ।
ਲੈ ਵੀ ਮਿੱਤਰੋ, ਇਹ ਜਾਨਵਰ ਸੀ ਬਾਈ ਦੇ। ਤੇ ਤੁਸੀਂ ਕਹਿੰਦੇ ਹੁੰਦੇ ਆ ਵੀ ਬਾਈ ਵੀਡੀਓ ਗੱਲਾਂ ਬਾਤਾਂ ਕਰਕੇ ਤੇ ਨਾਰਮਲ ਰੱਖਿਆ ਕਰੋ, ਵੀਡੀਓ ਨੂੰ ਛੋਟੀ ਰੱਖਿਆ ਕਰੋ, ਬਾਹਲੀ ਵੱਡੀ ਵੀਡੀਓ ਨੂੰ ਨਾ ਕਰਿਆ ਕਰੋ। ਤੇ ਆਪਾਂ ਤੇ ਸੁਖਮੰਦਰ ਬਾਈ ਅਸੀਂ ਤੁਹਾਡੀ ਗੱਲ ਮੰਨਦੇ ਆਂਗੇ ਕਿ ਤੁਸੀਂ ਨਾ ਖੁਸ਼ ਹੋਏ ਤਾਂ ਫਿਰ ਅਸੀਂ ਕਾਹਦਾ ਵੀਡੀਓ ਬਣਾਉਣੀ ਆ ਨਾ ਲੰਮੀ। ਬਹੁਤ ਬਹੁਤ ਧੰਨਵਾਦ। ਨੰਬਰ ਬਾਈ ਦਾ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।